ਤੇਰਾ ਵਿਆਹ ਕਰ ਰਹੀ, ਜ਼ਬਰਦਸਤੀ ਕਰ ਰਹੇ। ਕਿੰਨੀ ਉਮਰ ਆ ਤੇਰੀ? ਪਹਿਲਾਂ ਆਪਣੀ ਉਮਰ ਦੱਸ।
16 ਸਾਲ ਦੀ।
ਤੇ ਵਿਆਹ ਕਰਦੇ ਸੀ ਤੇਰਾ ਘਰ ਦੇ?
ਨਹੀਂ, ਮੈਂ ਮੰਨ ਗਈ ਸੀ ਵਿਆਹ ਨੂੰ।
ਹਾਂਜੀ?
ਕਰ ਰਹੇ ਸੀ ਵਿਆਹ।
ਵਿਆਹ ਕਰਦੇ ਪਏ ਸੀ?
ਹਾਂਜੀ।
ਤੇ ਕਿੰਨਾਂ ਨੇ ਰੋਕਿਆ ਆਣ ਕੇ ਵਿਆਹ ਤੋਂ?
ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕਿਆ।
ਸਕੂਲ ਜਾਂਦੀ ਆ ਤੂੰ?
ਹਾਂਜੀ।
ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ?
ਹਾਂਜੀ।
ਜ਼ਬਰਦਸਤੀ ਕਰਾਇਆ ਜਾ ਰਿਹਾ?
ਨਹੀਂ, ਨਹੀਂ, ਜ਼ਬਰਦਸਤੀ ਨਹੀਂ।
ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ, ਤੂੰ ਕਹਿੰਦੀ ਕਿ ਵਿਆਹ।
ਹਾਂ, ਰੋਕਾ ਕਰਾਉਂਦੇ ਸੀ।
ਰੋਕਾ?
ਹਾਂਜੀ।
ਰੋਕਾ ਹੀ ਕਿ ਵਿਆਹ ਸੀ?
ਰੋਕਾ ਸੀ।
ਰੋਕਾ ਸੀ। ਤੇ
ਕਿੰਨੀ ਉਮਰ ਤੁਹਾਡੀ?
15।
ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ, ਇੰਨੀ ਉਮਰ ਦੇ ਵਿੱਚ ਜੇ ਤੂੰ ਪੜ੍ਹੀ ਲਿਖੀ ਆ, ਸਕੂਲ ਜਾਂਦੀ ਰਹੀ ਆ।
ਨਹੀਂ, ਉਹ ਕਹਿੰਦੇ ਟਾਈਮ ਪਾਉਣਾ, 20 ਸਾਲ 'ਚ ਹੋ ਗਏ ਫਿਰ ਵਿਆਹ ਹੋਣਾ ਸੀ।
ਟਾਈਮ ਪਾਉਣਾ। ਤੇ ਹੁਣ ਪੁਲਿਸ ਆਈ ਆ, ਪੁਲਿਸ ਨੇ ਕੀ ਕਿਹਾ? ਪੁਲਿਸ ਆਈ ਆ, ਪੁਲਿਸ ਨੇ ਕੀ ਪੁੱਛਿਆ ਤੁਹਾਨੂੰ?
ਤੁਹਾਡਾ ਕੀ ਆਪਣਾ ਮਨ ਸੀ, ਵਿਆਹ ਕਰਾਉਣਾ ਸੀ ਜਾਂ ਪੜ੍ਹਨਾ ਸੀ ਅੱਗੇ?
ਸਾਡਾ ਵਿਆਹ ਕਰਾਉਣਾ ਸੀ।
ਹੈਂ? ਵਿਆਹ ਕਰਾਉਣ ਦਾ ਮਨ ਸੀ, ਪੜ੍ਹਨ ਦਾ ਕੋਈ ਮਨ ਨਹੀਂ?
ਪੜ੍ਹ ਲਿਆ ਸੀ।
ਕਿੰਨਾ ਕਰ ਲਏ?
8 ਕੀਤੀਆਂ ਸੀ।
8 ਕਿਤਨੀ?
ਹਾਂਜੀ, ਵਿਆਹ 20-25 ਸਾਲ ਨੂੰ ਕਰਨਾ, 20-22 ਸਾਲ ਨੂੰ।
ਨਹੀਂ, ਕੀ ਕਾਰਨ ਆ, ਪੁਲਿਸ ਕਿਉਂ ਆ ਗਈ? ਜੇ ਤੁਸੀਂ ਰੋਕਾ ਹੀ ਕਰਨ ਦੇ ਤੇ ਪੁਲਿਸ ਕਿਉਂ ਆਈ ਆ ਤੁਹਾਡੇ ਘਰ? ਤੇ ਮੁੰਡੇ ਵਾਲੇ ਕਿਉਂ ਭੱਜ ਗਏ ਆ?
ਇਸ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ, ਅਸੀਂ ਰੋਕਾ ਹੀ ਕੀਤਾ ਹੈ ਬੱਚੀ ਦਾ।
ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ?
ਮੁੰਡੇ ਵਾਲਾ, ਮੇਰੀ ਗੱਲ ਸੁਣੋ, ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਸੀ ਥੋੜ੍ਹਾ ਬਹੁਤਾ ਅਸੀਂ ਰੋਟੀ ਪਾਣੀ ਦਾ, ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ। ਅਸੀਂ ਕੁੜੀ 20-22 ਸਾਲ ਦੀ ਹੋਏਗੀ ਤੇ ਫਿਰ ਵਿਆਹ ਕਰਨਾ, ਅਸੀਂ ਰੋਕਾ ਹੀ ਕੀਤਾ।
ਤੁਹਾਡੀ ਕੀ ਲੱਗਦੀ ਬੇਟੀ?
ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੁੜੀ ਦਾ?
ਅਸੀਂ ਰੋਕਾ ਕਰਨਾ ਸੀ ਕੁੜੀ ਮੁੰਡੇ ਦੀ, ਚਲੋ ਗੱਲਬਾਤ ਸੀ ਮਾੜਾ ਮੋਟਾ ਜਾਣ ਤੇ ਪਛਾਣ ਤੇ ਸੀ। ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ, ਮੈਂ ਦਿਹਾੜੀ ਤੱਪਾ ਕਰਦੀ ਹਾਂ।
ਤੁਹਾਡੀ ਕੀ ਲੱਗਦੀ ਬੇਟੀ?
ਮੇਰੀ ਪੋਤਰੀ।
ਪਰ ਤੁਹਾਨੂੰ ਪਤਾ ਨਹੀਂ ਵੀ ਛੋਟੀ ਉਮਰ ਵਿੱਚ ਵਿਆਹੁਣਾ ਜਿਹੜਾ ਕਿ ਜ਼ੁਲਮ ਹੈ?
ਨਹੀਂ, ਵਿਆਹਿਆ ਨਹੀਂ, ਅਸੀਂ ਰੋਕਾ ਕੀਤਾ ਆ, ਅਸੀਂ ਵਿਆਹਣਾ ਨਹੀਂ।
ਰੋਕਾ ਵੀ ਤੇ ਜੁਰਮ ਹੀ ਆ ਨਾ ਜੀ, ਰੋਕਾ ਵੀ ਤੇ ਜੁਰਮ ਹੀ ਆ, ਨਾਬਾਲਗ ਆ ਕੁੜੀ
ਨਹੀਂ ਨਾ ਹਜੇ।
ਇਹ ਆ
ਤੁਹਾਡੀ ਬੱਚੀ।
ਕਿੰਨੇ ਸਾਲ ਦੀ ਬੇਟੀ?
ਵੀ ਇਹ ਆ ਤਾਂ 20 ਸਾਲ ਤੋਂ ਬਾਅਦ 'ਚ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ। ਇਹ ਆ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਵੇ।
ਤੇ ਪਰ
ਸਾਡਾ ਬੱਚਾ ਆ, ਅਸੀਂ ਉਹਨਾਂ ਦਾ, ਸਾਡਾ ਬੱਚਾ ਉਹਨਾਂ ਦਾ, ਉਹਨਾਂ ਦਾ ਬੱਚਾ ਸਾਡਾ।
ਬੱਚਾ ਕਿੰਨੇ ਸਾਲ ਦਾ ਤੁਹਾਡਾ? ਕਿੰਨੇ ਸਾਲ ਦੀ ਬੇਟੀ ਹੈ?
ਹਾਂਜੀ, ਬੜੀ ਸਾਲ ਦੀ, 15 ਸਾਲ ਦੀ ਜੀ।
ਕਿੰਨੇ ਸਾਲ ਦੀ ਬੇਟੀ?
15 ਸਾਲ ਦੀ, 17, 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਵਿੱਚ।
ਹਾਂਜੀ, ਪਾਉਣਾ ਸੀ। ਚਲੋ ਸਾਡੇ ਰਿਸ਼ਤੇਦਾਰ ਸੀ, ਆਉਣਾ ਜਾਣਾ ਸੀ, ਮਿਲਣਾ ਪਤਾ ਅੱਗੇ ਮਿਲਦੇ ਵਰਤਦੇ।
ਪੁਲਿਸ ਆਈ, ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਇਹੋ ਗੱਲ ਕਹੀ ਹੈ, ਚਲੋ ਕੋਈ ਗੱਲ ਨਹੀਂ, ਰੋਕਾ ਕੀਤਾ ਤੇ ਕੋਈ ਗੱਲ ਨਹੀਂ। ਹਾਂਜੀ, ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ, ਸਾਡੀ ਬੇਟੀ ਸਾਡੇ ਘਰ ਹੋਏਗੀ।
ਠੀਕ ਹੈ ਜੀ।
ਪਰ ਉਹ ਕਾਰਨ ਕੀ ਰਹੇ ਨੇ ਜੇ ਉੱਥੇ ਮੁੰਡੇ ਵਾਲੇ ਉੱਥੋਂ ਫਿਰ ਭੱਜ ਭੱਜ ਕੋ ਗਏ ਉੱਥੋਂ?
ਭੱਜ ਕੇ ਮੁੰਡੇ ਵਾਲੇ ਜਦੋਂ ਅਸੀਂ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਸੀ, ਭੱਜਣਾ ਕਿਉਂ ਸੀ?
ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ?
ਕੁੜੀ ਨੇ ਕਦਾ ਇਤਰਾਜ਼ ਕਰਨਾ, ਜਦ ਰੋਕਾ ਹੀ ਕਰ ਲਿਆ ਤੇ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋਰ ਦਿੱਤੀ
ਕੁੜੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹਾਂ, ਤੁਸੀਂ ਕਰ ਦਿਓ।
ਹੈਂ?
ਕੁੜੀ ਨੇ ਕਿਹਾ ਛੋਟੀ ਉਮਰ ਦੀ ਹੈ, 15 ਸਾਲ ਦੀ, ਤੇ ਮੇਰਾ ਰਿਸ਼ਤਾ ਕਰ ਦਿਓ।
ਚਲੋ ਬੱਚੀ ਨੇ ਕੀ ਕਹਿਣਾ, ਚਲੋ ਅਸੀਂ ਕਹਿੰਦੇ ਚੱਲ ਬੱਚੀ ਆ, ਰਿਸ਼ਤਾ ਕਰਦੀ ਹੈ।
ਬੱਚੀ ਪੜ੍ਹਦੀ ਹੈ ਕਿ?
ਹੋ ਗਈ ਹੈ।
ਮੁੰਡਾ ਚੰਗਾ ਮਿਲ ਗਿਆ, ਮੁੰਡਾ ਕਾਰੋਬਾਰ ਕਰਦਾ ਸੀ, ਮੁੰਡਾ ਚੰਗਾ ਮਿਲ ਗਿਆ ਸਾਨੂੰ, ਅਸੀਂ ਕਿਹਾ ਰਿਸ਼ਤਾ ਕਰਦੀ ਹੈ, ਚਲੋ ਵਿਆਹ ਹੀ 20 ਸਾਲ ਨੂੰ ਕਰ ਦਾਂਗੇ।
ਠੀਕ ਠੀਕ ਹੈ ਜੀ।
ਮੁੰਡਾ ਕਿੰਨੇ ਸਾਲ ਦਾ ਸੀ?
ਮੁੰਡੇ ਦੀ 18 ਕੁ ਸਾਲ ਦੀ। ਹਾਂਜੀ ਮੈਮ, ਆਪਣਾ ਨਾਮ?
ਜੀ, ਮੈਂ Sapna Mehra, President, Muskan Women Welfare Society.
ਹਾਂਜੀ, ਅੱਜ ਕੀ ਘਟਨਾ ਹੋਈ ਹੈ? ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ ਰਹੇ?
ਜੀ, ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਗ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ। ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ, ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ, ਮੈਰਿਜ ਹੋ ਰਹੀ ਹੈ। ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੁਹਕਮਪੁਰੇ ਦੀ ਹੈ ਔਰ ਲੜਕਾ ਛੇਹਰਟੇ ਦਾ ਹੈ ਔਰ ਮੈਰਿਜ ਹੈ ਭਾਈ ਮੰਝ ਰੋਡ ਤੇ ਕਰ ਰਹੇ ਜਾ ਕੇ ਕਿਸੇ ਦੇ ਘਰ 'ਚ, ਕਿ ਕਿਸੇ ਨੂੰ ਪਤਾ ਨਾ ਲੱਗੇ। ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਵੇਰੇ। ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ। ਸੋ ਉਹਨਾਂ ਵੱਲੋਂ ਉਹ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ। ਉਹਨਾਂ ਨੇ ਜੋ ਟੈਂਟ ਲਾਏ ਸੀ, ਸਬਜ਼ੀਆਂ ਸੁਬਜ਼ੀਆਂ ਸਭ ਬਣਾਈਆਂ ਹੋਈਆਂ ਸੀ, ਉਹ ਉੱਥੋਂ ਭਜਾ ਦਿੱਤਾ। ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਹਾਂ ਕਿ ਵੇਖਿਆ, ਦੇਖੋ, ਤੁਹਾਡੇ ਤੇ ਬਲੇਮ ਆਏਗਾ, ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ। ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ, ਜੋ ਕਿ ਸਾਡੇ ਕੋਲ ਰਿਕਾਰਡ ਹੈ, ਕਿ ਹਾਂ, ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਜਿਹੜੇ ਆਏ ਸੀ ਕੁੜੀ ਦਾ ਵਿਆਹ ਕਰਨ ਵਾਸਤੇ, ਪਰ ਜਦੋਂ ਸਾਨੂੰ ਪਤਾ ਲੱਗਾ ਕਿ ਉਹ ਨਾਬਾਲਿਗ ਲੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ। ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ, ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ। ਸੋ ਉਹਨਾਂ ਨੇ ਕਿਹਾ ਕਿ ਇੱਥੇ ਜੋੜਾ ਫਾਟਕ ਲਾਗੇ ਇਹਨਾਂ ਦਾ ਘਰ ਹੈਗਾ, ਤੁਸੀਂ ਉੱਥੇ ਜਾ ਕੇ ਦੇਖੋ, ਉੱਥੇ ਸ਼ਾਇਦ ਵਿਆਹ ਨਾ ਕਰਦੇ ਹੋਣ। ਸੋ ਅਸੀਂ ਆਪਣੀ ਟੀਮ ਨਾਲ, ਮੀਡੀਆ ਨਾਲ ਤੇ ਕੰਟੈਕਟ ਕਰਕੇ ਬਾਲ ਵਿਕਾਸ ਵਾਲਿਆਂ ਨਾਲ ਇੱਥੇ ਆਏ ਹਾਂ। ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ, 16 ਸਾਲ ਦੀ ਆ, ਉਹਨੇ ਵੀ ਆਪਣੇ ਬਿਆਨ ਦਿੱਤੇ ਆ। ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ।
ਲੜਕੇ ਦੀ ਕਿੰਨੀ ਉਮਰ ਸੀ?
ਉਹ ਵੀ 19-20 ਸਾਲ ਦਾ ਲੜਕਾ ਕਹਿ ਰਿਹਾ।
ਉਹ ਬਾਲਕ ਸੀ ਲੜਕਾ? ਦੋਨੋਂ ਹੀ
ਨਾਬਾਲਿਗ। ਜਿਸ ਤਰ੍ਹਾਂ ਅਸੀਂ ਸੈਮੀਨਾਰ ਕਰ ਰਹੇ ਹਾਂ, ਜਗ੍ਹਾ ਜਗ੍ਹਾ ਤੇ ਅਸੀਂ ਅਵੇਅਰ ਕਰ ਰਹੇ ਹਾਂ ਕਿ 18 ਸਾਲ ਤੋਂ ਘੱਟ ਬੱਚੀ ਦੀ ਮੈਰਿਜ ਨਹੀਂ ਕਰਨੀ, 2 ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਹੈ। ਸੋ ਇਹ ਚੀਜ਼ਾਂ ਅਵੇਅਰ ਕਰਨ ਅੱਗੇ ਵੀ ਇੱਕ ਸਾਲ ਪਹਿਲੇ ਇਸੇ ਮੋਹਕਮਪੁਰੇ 'ਚ ਹੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ। ਲੜਕੀ ਦਾ ਵਿਆਹ ਹੋ ਰਿਹਾ ਸੀ, ਉੱਥੇ ਜਾ ਕੇ ਅਸੀਂ ਰੁਕਵਾਇਆ ਸੀ। ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਸਾਡੀ ਐਨਜੀਓ ਹਮੇਸ਼ਾ ਇਹਨਾਂ ਲੜਕੀਆਂ ਲਈ ਖੜੀ ਹੈ, ਔਰਤਾਂ ਲਈ ਖੜੀ ਹੈ। ਜੋ ਗਲਤ ਹੋਏਗਾ, ਅਸੀਂ ਉਹਨਾਂ ਨਾਲ ਹੈ।
ਕਾਰਨ ਕੀ ਹੈ ਮੈਮ, ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ?
ਅਰੇਂਜ ਮੈਰਿਜ ਕਹਿ ਰਹੇ, ਅਰੇਂਜ ਮੈਰਿਜ ਕਹਿ ਰਹੇ। ਬਾਕੀ ਹੁਣ ਪੁਲਿਸ ਆਈ ਹੈ, ਉਹ ਆਪਣੀ ਇਨਕੁਆਇਰੀ ਕਰ ਰਹੀ ਹੈ।
ਮੈਡਮ, ਕਿਹੜੀ ਇਹ ਲੜਕੀ ਵੱਲੋਂ ਵਿਆਹ ਕਰਵਾ ਰਹੀ ਹੋ, ਲੇਡੀਜ਼ ਕੋਈ ਪ੍ਰਧਾਨ ਹੈਗੀ ਕਿਹੜਾ ਵਿਆਹ ਕਰਵਾ ਰਹੀ ਸੀ?
ਜੀ, ਉਹ ਦਾਦੀ ਹੈ ਕਹਿ ਰਹੇ, ਉਹਨਾਂ ਦੀ ਦਾਦੀ ਹੈ ਜੋ ਵਿਆਹ ਕਰਾ ਰਹੀ ਹੈ।
ਕੀ ਨਾਮ ਕੀ ਉਹ ਲੇਡੀਜ਼ ਦਾ ਜਿਹੜਾ ਆਪਣੇ ਆਪ ਨੂੰ ਪ੍ਰਧਾਨ?
ਨਿੰਮੋ ਪ੍ਰਧਾਨ ਕਹਿ ਰਹੇ ਹੈ।
ਠੀਕ।
ਹਾਂਜੀ।
ਜਿਹੜੀ ਕੁੜੀ ਦਾ ਵਿਆਹ ਹੋ ਰਿਹਾ ਸੀ 16 ਸਾਲ ਦੀ ਕੁੜੀ ਦਾ, ਕੀ ਮੈਟਰ ਕੀ ਹੈ?
ਦੇਖੋ ਜੀ, ਅੱਜ ਮੌਕੇ ਤੇ ਆਏ, ਸਾਨੂੰ ਪਤਾ ਲੱਗਿਆ ਕਿ ਕੁੜੀ ਨਾਬਾਲਗ ਆ। ਹਾਲੇ ਆਪਾਂ ਨੂੰ ਥਾਣੇ ਲੈ ਜਾ ਜਾਂਦੇ, ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ, ਠੀਕ ਹੈ। ਬਾਕੀ ਜੋ ਸਿੱਟਾ ਨਿਕਲਿਆ ਉਸ ਮੁਤਾਬਕ।
ਕੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ ਤੁਹਾਡੀ?
ਉਹ ਆਰਨਾ ਇਹ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਦੀ ਮੰਗਣੀ ਖਰਾਬ ਕਰ ਰਹੇ ਸੀ, ਲੇਕਿਨ ਇਹ ਹੁਣ ਜਾ ਕੇ ਆਪਾਂ ਥਾਣੇ ਬੰਨਾਂ ਕੋਲ ਪੁੱਛਗਿੱਛ ਕਰਦੇ ਹਾਂ।
ਤੇ ਮੁੰਡੇ ਵਾਲੇ ਭੱਜ ਗਏ ਨੇ ਇੱਥੋਂ?
ਮੁੰਡੇ ਵਾਲੇ, ਮੈਂ ਤੇ ਹੁਣ ਮੌਕੇ ਤੇ ਇੱਥੇ ਆਇਆ ਜੀ, ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਮੈਨੂੰ।
ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਿਆਂ ਨੂੰ?
ਹਾਂ, ਉਹਨਾਂ ਨੂੰ ਬੁਲਾਇਆ ਜਾਏਗਾ।
ਇਹ ਮੰਗਣੀ ਕਿੱਥੇ ਹੋ ਰਹੀ ਸੀ?
ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਤੇ ਆਇਆ ਹੀ, ਹਾਲੇ ਪੁੱਛ ਪੜਤਾਲ ਕਰਦੇ ਆਪਾਂ।
ਘਰ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ ਜੀ?
ਨਹੀਂ, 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 ਨਹੀਂ। ਇਹ ਕਹਿੰਦੇ ਕਿ ਬਾਹਰ ਚੱਲ ਰਿਹਾ ਸੀ ਕਿਤੇ, ਹੁਣ ਵੇਖਦੇ ਜਾ ਕੇ ਪੁੱਛ ਪੜਤਾਲ ਕਰਦੇ ਹਾਂ।
ਦਿਖਾਈਆਂ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਦੀਆਂ?
ਨਹੀਂ, ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ। ਮੈਂ ਦੇਖਦਾ।
ਲਈਆਂ ਜਾਣਗੀਆਂ ਜੀ।
ਫੋਨ ਆਪਾਂ ਲਿਆ ਇਹਨਾਂ ਕੋ।
ਸਰ, ਕਾਨੂੰਨ ਕੀ ਕਹਿੰਦਾ ਜੀ, ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ?
ਜੋ ਫੋਨ ਤੇ ਨਹੀਂ, ਨਹੀਂ, ਨਾਬਾਲਗ ਹੈ ਜੀ ਇਹ। ਨਾ ਜੀ।
ਨਾਬਾਲਗ ਹੈ, ਗੈਰ ਕਾਨੂੰਨੀ।
ਕਾਰਵਾਈ ਕੀਤੀ ਜਾਏਗੀ।
ਨਾਬਾਲਗ ਜੇ ਕਰੋ ਨਾਬਾਲਗ ਹੈ ਫਿਰ ਗੈਰ ਕਾਨੂੰਨੀ ਆ, ਠੀਕ ਹੈ।
ਪੋਤਰੀ ਦਾ ਜਿਹੜਾ ਵਿਆਹ।
ਨਹੀਂ, ਤੁਸੀਂ ਕੁੜੀ ਦੇ ਕਾਗਜ਼ ਚੈੱਕ ਕੀਤੇ?
ਹਾਂ, ਕਾਗਜ਼ ਚੈੱਕ ਕਰਾਂਗੇ ਆਪਾਂ, ਪ੍ਰੂਫ ਲਵਾਂਗੇ ਇਹਨਾਂ ਕੋਲ, ਇਹਨਾਂ ਪ੍ਰੂਫ ਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ
ਕਾਰਵਾਈ ਹੋਏਗੀ ਜੀ?
ਹਾਂਜੀ, ਕਾਰਵਾਈ ਹੋਏਗੀ।
ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ, ਉਹ ਕੀ ਕਹਿੰਦੀ ਹੈ?
ਕੁੜੀ ਹਲੇ ਕਹਿੰਦੀ ਮੈਂ ਨਾਬਾਲਗ ਆ, ਕੁੜੀ ਬੱਚੀ ਸਹਿਮੀ ਹੋਈ ਆ, ਠੀਕ ਆ। ਉਹਨੂੰ ਆਪਾਂ ਆਕੜੀ ਭਾਵਾਂਗੇ, ਫਿਰ ਭਾ ਕੇ ਉਹਨੂੰ ਪੁੱਛਾਂਗੇ, ਠੀਕ ਹੈ।
ਠੀਕ ਹੈ।
ਵਿਆਹ
ਫਿਲਹਾਲ ਆਪਾਂ ਲੜਕੇ ਨੂੰ ਕੁਛ ਨਹੀਂ, ਉਹ ਬੜੀ ਸਹਿਮੀ ਹੋਈ ਆ, ਠੀਕ ਹੈ।
ਧੱਕੇ ਕਿਤੇ ਜਰਾ ਸੀ।
ਆਪਾਂ ਉਹਨੂੰ ਪੁੱਛ ਕੇ ਫਿਰ ਆਪਾਂ
ਠੀਕ ਹੈ।
ਕਾਰਵਾਈ ਕੀਤੀ ਜਾਏਗੀ ਜੀ ਮੁੰਡੇ ਵਾਲਿਆਂ ਦੇ ਨਾਲ ਇਹਨਾਂ ਦੇ ਪਰਿਵਾਰ
ਹਾਂ, ਜੋ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ।